ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ, ਹਾਲਾਂਕਿ ਚਰਚਾਵਾਂ ਬੜੀਆਂ ਤੇਜ਼ ਸੀ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਕਾਂਗਰਸ ਪਾਰਟੀ ਵੱਲੋਂ ਉਹਨਾਂ ਨੂੰ ਉਮੀਦਵਾਰ ਬਣਾਇਆ ਜਾ ਸਕਦਾ ਹੈ। ਇਸ ਗੱਲ ਦੀ ਪੁਸ਼ਟੀ ਖੁਦ ਬਲਕੌਰ ਸਿੰਘ ਸਿੱਧੂ ਹੋਰਾਂ ਨੇ ਕੀਤੀ ਸੀ ਕਿ ਉਹ ਕਾਂਗਰਸ ਪਾਰਟੀ ਦੇ ਸੰਪਰਕ 'ਚ ਨੇ ਜਾਂ ਪਾਰਟੀ ਉਹਨਾਂ ਦੇ ਸੰਪਰਕ ਦੇ ਵਿੱਚ ਹੈ। ਪਰ ਜਦੋਂ ਅਨਾਉਂਸਮੈਂਟ ਹੁੰਦੀ ਹੈ ਉਮੀਦਵਾਰਾਂ ਦੀ, ਕਾਂਗਰਸ ਦੀ ਪਹਿਲੀ ਸੂਚੀ ਆਉਂਦੀ ਹੈ, ਤਾਂ ਜੀਤ ਮੋਹਿੰਦਰ ਸਿੰਘ ਨੂੰ ਕਾਂਗਰਸ ਪਾਰਟੀ ਤੋਂ ਉਮੀਦਵਾਰ ਬਣਾ ਦਿੱਤਾ ਗਿਆ। ਹਾਲਾਂਕਿ ਉਸ ਉਮੀਦਵਾਰ ਐਲਾਨੇ ਜਾਣ ਤੋਂ ਬਾਅਦ ਕਾਫੀ ਜ਼ਿਆਦਾ ਚਰਚਾ ਵੀ ਚੱਲੀ ਕਿ ਕੀ ਪਾਰਟੀ ਨੇ ਅੰਦਰ ਖਾਤੇ ਕੋਈ ਨਾ ਕੋਈ ਪੋਲੀਟੀਕਲ ਸਮਝੌਤਾ ਕੀਤਾ, ਕੋਈ ਸਿਆਸੀ ਸਮਝੌਤਾ ਕਰਕੇ ਇਹ ਸੀਟ ਤੋਂ ਉਮੀਦਵਾਰ ਨੂੰ ਐਲਾਨਿਆ ਗਿਆ ਕਾਂਗਰਸ ਪਾਰਟੀ ਵੱਲੋਂ, ਕਿਉਂਕਿ ਕਮਜ਼ੋਰ candidate ਹੁਣ ਤੱਕ ਜਿੰਨੇ ਐਲਾਨੇ ਗਏ ਨੇ ਉਹਨਾਂ ਵਿੱਚੋਂ ਕਾਂਗਰਸ ਪਾਰਟੀ ਦੇ ਵੱਲੋਂ ਇਹ ਲੋਕਾਂ ਨੇ ਸਮੀਖਿਆ ਕੀਤੀ ਸਥਾਨਕ ਪੱਧਰ ਦੇ ਬਠਿੰਡੇ ਲੋਕ ਸਭਾ ਹਲਕੇ 'ਚ ਖਾਸ ਕਰਕੇ ਚਰਚਾ ਹੈ ਕਿ ਇੰਨਾ ਜ਼ਿਆਦਾ ਬੀਬੀ ਹਰਸਿਮਰਤ ਕੌਰ ਬਾਦਲ ਦੇ ਮੁਕਾਬਲੇ ਦੇ ਵਿੱਚ ਉਮੀਦਵਾਰ ਮਜ਼ਬੂਤ ਨਹੀਂ ਜਿੰਨਾ ਹੋਣਾ ਚਾਹੀਦਾ ਸੀ। ਉਸ ਦੇ ਵਿੱਚ ਜਿਹੜੇ ਨਾਮ ਚੱਲ ਰਹੇ ਸੀ ਉਸ ਦੇ ਵਿੱਚ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਪਤਨੀ ਅਮਰਤਾ ਵੜਿੰਗ ਦਾ ਨਾਮ ਵੀ ਉਸ ਸੂਚੀ ਦੇ ਵਿੱਚ ਸੀ ਕਿ ਉਹ ਵੀ ਦਾਅਵੇਦਾਰ ਨੇ, ਮਜ਼ਬੂਤ ਮੰਨੇ ਗਏ। ਫਿਰ ਬਲਕੌਰ ਸਿੰਘ ਸਿੱਧੂ ਦਾ ਨਾਮ ਵੀ ਚੱਲਣ ਲੱਗਿਆ, ਜੇਕਰ ਉਹਨਾਂ ਨੂੰ ਸੀਟ ਮਿਲਦੀ ਹੈ ਤਾਂ ਫਿਰ ਟੱਕਰ ਜ਼ਿਆਦਾ ਫਸਮੀ ਹੋਵੇਗੀ। ਪਰ ਹੁਣ ਮੰਨਿਆ ਜਾ ਰਿਹਾ ਕਿ ਉੱਥੇ ਬੇਸ਼ੱਕ ਅਨਾਉਂਸ ਦਾ ਜਿਹੜਾ ਨਾਮ ਨਹੀਂ ਹੋਇਆ, ਪਰ ਬਲਕੌਰ ਸਿੰਘ ਸਿੱਧੂ ਨੇ ਇੱਕ ਖਾਸ ਅਪੀਲ ਕੀਤੀ ਹੈ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਨੂੰ, ਚਾਹਣ ਵਾਲਿਆਂ ਨੂੰ ਔਰ ਜਿਹੜੇ ਸਿੱਧੂ ਪਰਿਵਾਰ ਦੇ ਨਾਲ ਹਮਦਰਦੀ ਰੱਖਦੇ ਨੇ ਉਹਨਾਂ ਨੂੰ ਅਪੀਲ ਕੀ ਕੀਤੀ ਹੈ, ਸਵਾਲ ਪੁੱਛਣ ਦੇ ਲਈ ਆਖ ਦਿੱਤਾ ਗਿਆ। ਇਹ ਬਲਕੌਰ ਸਿੰਘ ਸਿੱਧੂ ਦਾ ਕੋਈ ਅਣਜਾਣੇ ਦੇ ਵਿੱਚ ਐਲਾਨ ਨਹੀਂ ਹੈ, ਫੈਸਲਾ ਨਹੀਂ ਹੈ। ਕਿਤੇ ਨਾ ਕਿਤੇ ਜਿਹੜਾ ਉਹਨਾਂ ਨੂੰ ਅਧੂਰਾ ਮਿਲਿਆ ਇਨਸਾਫ ਨਜ਼ਰ ਆਉਂਦਾ ਸਾਹਮਣੇ ਕਿ ਉਹਨਾਂ ਦਾ ਪੁੱਤ ਦਿਨ ਦਿਹਾੜੇ ਗੋਲੀਆਂ ਦਾ ਸ਼ਿਕਾਰ ਹੁੰਦਾ ਹੈ, ਸਿਕਿਉਰਿਟੀ ਲੀਕ ਹੋਈ। aam aadmi party ਦੇ ਸਰਕਾਰ ਦੇ ਕਈ ਲੀਡਰਾਂ ਦੇ ਉੱਤੇ ਸਵਾਲ ਬਲਕੌਰ ਸਿੰਘ ਸਿੱਧੂ ਸਮੇਂ-ਸਮੇਂ ਤੇ ਆਵਾਜ਼ ਚੁੱਕ ਚੁੱਕੇ ਨੇ ਕਿ ਕਿਵੇਂ ਸਿਕਿਉਰਿਟੀ ਪਹਿਲਾਂ ਲੀਕ ਕੀਤੀ ਗਈ, ਫਿਰ ਖਬਰਾਂ ਬਣਾਉਣ ਦੇ ਲਈ, ਵੱਡੀਆਂ ਸੁਰਖੀਆਂ ਬਣਾਉਣ ਦੇ ਲਈ ਖਬਰਾਂ ਚਲਾਈਆਂ ਗਈਆਂ, ਜਿਸ ਕਰਕੇ ਕਾਤਲਾਂ ਨੇ ਇਸ ਦਾ ਫਾਇਦਾ ਚੁੱਕਿਆ ਔਰ ਮੌਕੇ ਦੇ ਜਿਹੜਾ ਫਾਇਦਾ ਉਠਾਉਂਦਿਆਂ ਹੋਇਆਂ ਮੇਰੇ ਪੁੱਤਰ ਦਾ ਕਤਲ ਤੱਕ ਕਰ ਦਿੱਤਾ। ਪਰ ਹੁਣ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਇੱਕ ਫੈਸਲਾ ਕੀਤਾ ਜਿਸ ਦਾ ਬਿਆਨ ਵੱਖ-ਵੱਖ ਅਖਬਾਰਾਂ ਦੀਆਂ ਸੁਰਖੀਆਂ ਬਣ ਗਿਆ। ਉਹ ਬਿਆਨ ਕੀ ਹੈ ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ, ਕਿਉਂਕਿ ਬਲਕੌਰ ਸਿੰਘ ਸਿੱਧੂ ਨੇ ਮਾਨਸਾ ਦੇ ਵਿੱਚ ਖੜ ਕੇ ਗੱਲ ਆਖੀ ਹੈ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਨੂੰ। ਹਾਲਾਂਕਿ ਇਸ ਦੇ ਬਾਰੇ ਕੋਈ ਆਪਣੇ ਅਫੀਸ਼ੀਅਲ ਅਕਾਊਂਟ ਤੋਂ ਕੋਈ ਵੀਡੀਓ ਪਾ ਕੇ ਇਸ ਬਾਰੇ ਜਾਣਕਾਰੀ ਨਹੀਂ ਦਿੱਤੀ ਗਈ। ਇਸ ਦੇ ਬਾਰੇ ਜਿਹੜੇ ਬਿਆਨ ਨੇ ਉਹ ਤੁਹਾਨੂੰ ਦੱਸਾਂਗੇ ਕਿ ਕਿੱਥੇ ਬਿਆਨ ਦਿੱਤਾ ਗਿਆ ਤੇ ਕਿਉਂ ਦਿੱਤਾ ਗਿਆ ਤੇ ਕੀ ਦਿੱਤਾ ਗਿਆ, ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਇਸ ਤੋਂ ਪਹਿਲਾਂ ਬਲਕੌਰ ਸਿੰਘ ਸਿੱਧੂ ਇੱਕ ਵੀਡੀਓ ਜਦੋਂ ਜਾਰੀ ਕਰਦੇ ਨੇ ਕਿ ਉਹਨਾਂ ਦੇ ਜਿਹੜੇ ਨਵਜਨਮੇ ਬੱਚੇ ਨੇ, ਜੋ ਛੋਟਾ ਸਿੱਧੂ ਮੂਸੇਵਾਲੇ ਦੇ ਨਾਮ ਨਾਲ ਲੋਕਾਂ ਨੇ ਪਿਆਰ ਦਿੱਤਾ, ਸਤਿਕਾਰ ਦਿੱਤਾ ਕਿ ਉਹਨਾਂ ਦੇ ਘਰ 'ਚ ਖੁਸ਼ੀਆਂ ਆਈਆਂ ਨੇ ਕਈ ਸਮੇਂ ਬਾਅਦ, ਪਰ ਉਸ ਨੂੰ ਲੈ ਕੇ ਵੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਜਿਹੜਾ ਕੀ ਆਖ ਦਿੱਤਾ ਕਿ ਮੈਨੂੰ ਤੰਗ ਪਰੇਸ਼ਾਨ ਅਧਿਕਾਰੀਆਂ ਦੇ ਵੱਲੋਂ, ਸਰਕਾਰਾਂ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਬਾਅਦ ਦੇ ਵਿੱਚ ਸਿਹਤ ਮੰਤਰੀ ਬਲਬੀਰ ਸਿੰਘ ਨੇ ਕਿਹਾ ਕਿ ਇਹ ਸੈਂਟਰ ਦੀ ਚਿੱਠੀ ਹੈ, ਸਾਡਾ ਇਸ ਵਿੱਚ ਕੋਈ ਦਖਲ ਨਹੀਂ ਹੈ। ਪਰ ਮੰਨਿਆ ਇਹ ਗਿਆ ਕਿ ਸਰਕਾਰ ਦੇ ਅਧਿਕਾਰੀਆਂ ਨੇ ਸਹੀ ਢੰਗ ਦੇ ਨਾਲ ਪੇਸ਼ ਨਹੀਂ ਆਏ। ਬਲਕੌਰ ਸਿੰਘ ਸਿੱਧੂ ਨੂੰ ਪਿਆਰ ਨਾਲ ਭਰੋਸੇ 'ਚ ਲੈ ਕੇ ਜੇਕਰ ਇਹ ਗੱਲ ਦੱਸੀ ਜਾਂਦੀ ਕਿ ਭਾਈ ਇਹ ਕਾਰਵਾਈ ਹੈ, ਇਹ ਦਸਤਾਵੇਜ਼ ਤੁਸੀਂ ਦਿਖਾਉਣੇ ਨੇ, ਤਾਂ ਫਿਰ ਇੰਨੀ ਗੱਲ ਵੱਡੀ ਨਹੀਂ ਹੋਣੀ ਸੀ। ਜੇਕਰ ਉਹਨਾਂ ਦੇ ਦਰਾਂ 'ਚ ਜਾ ਕੇ ਬੈਠ ਕੇ ਜਾਂ ਫੋਨ ਕਾਲ ਦੇ ਉੱਤੇ ਵਾਰ-ਵਾਰ ਕਾਗਜ਼ ਮੰਗੇ ਗਏ, ਦਸਤਾਵੇਜ਼ ਮੰਗੇ ਗਏ, ਇਸ ਕਰਕੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਅਪੀਲ ਕੀਤੀ, ਫਿਰ ਕਾਫੀ ਨਮੋਸ਼ੀ ਦਾ ਸਾਹਮਣਾ ਵੀ ਕਰਨਾ ਪਿਆ ਤੇ ਲੋਕਾਂ ਨੇ ਵੀ ਇਸ ਗੱਲ ਦੀ ਆਲੋਚਨਾ ਕੀਤੀ ਕਿ ਇੱਕ ਦੁਖੀ ਪਰਿਵਾਰ ਨੂੰ, ਜਿਨ੍ਹਾਂ ਦੇ ਘਰ ਕਈ ਸਾਲਾਂ ਬਾਅਦ ਜਾਂ ਕਈ ਸਮੇਂ ਬਾਅਦ ਖੁਸ਼ੀਆਂ ਆਈਆਂ ਨੇ, ਤਾਂ ਉਸ ਨੂੰ ਕਿਵੇਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਬਰਦਾਸ਼ਤ ਕਿਉਂ ਨਹੀਂ ਕੀਤਾ ਜਾ ਰਿਹਾ। ਇਸ ਦੇ ਬਾਰੇ ਕਈ ਗੀਤ ਵੀ ਰਿਲੀਜ਼ ਹੋ ਗਏ। ਤਾਂ ਹੁਣ ਜਿੱਥੋਂ ਤੱਕ ਰਹੀ ਗੱਲ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਹੁਣ ਫੈਸਲਾ ਕੀ ਲਿਆ, ਜਿਹੜਾ ਕੀ ਹੈ ਐਲਾਨ ਕੀ ਕੀਤਾ, ਉਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਆਪ ਉਮੀਦਵਾਰਾਂ ਨੂੰ ਘੇਰ ਕੇ ਸਵਾਲ ਪੁੱਛਣੇ ਨੇ, ਇਹ ਬਲਕੌਰ ਸਿੰਘ ਸਿੱਧੂ ਨੇ ਆਖਿਆ ਔਰ ਨਾਲੇ ਵੀ ਕਿਹਾ ਕਿ ਗੋਲਡੀ ਬਰਾੜ ਦੀ ਗ੍ਰਿਫਤਾਰੀ ਸੰਬੰਧੀ ਮੁੱਖ ਮੰਤਰੀ ਨੇ ਝੂਠਾ ਬਿਆਨ ਕਿਉਂ ਦਿੱਤਾ ਸੀ ਕਿ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ, ਜਲਦੀ ਉਸ ਨੂੰ ਦੇਸ਼ ਵਾਲੇ ਪਾਸੇ ਲਿਆਂਦਾ ਜਾਵੇਗਾ ਔਰ ਉਸ ਤੋਂ ਪੁੱਛਗਿੱਛ ਵੀ ਹੋਵੇਗੀ। ਔਰ ਇਹ ਅਜੀਤ ਅਖਬਾਰ ਦੇ ਵਿੱਚ ਛਪੀ ਜਿਹੜੀ ਖਬਰ ਹੈ, ਉਸ ਦੇ ਮੁਤਾਬਕ ਮਰਹੂਮ ਗਾਇਕ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਸਿੱਧੂ ਨੇ ਆਪਣੇ ਪੁੱਤਰ ਦੇ ਪ੍ਰਸ਼ੰਸਕਾਂ ਨੂੰ ਅਪੀਲ ਕੀਤੀ ਹੈ ਕਿ ਉਹ aam aadmi party ਵੱਲੋਂ ਲੋਕ ਸਭਾ ਚੋਣਾਂ ਵੱਲੋਂ ਚ ਉਤਾਰੇ ਉਮੀਦਵਾਰਾਂ ਨੂੰ ਘੇਰ ਕੇ ਸਵਾਲ ਪੁੱਛਣ। ਸਥਾਨਕ ਅਦਾਲਤੀ ਕੰਪਲੈਕਸ ਨੇੜੇ ਗੱਲਬਾਤ ਕਰਦੇ ਉਹਨਾਂ ਇਹ ਵੀ ਆਖਿਆ ਕਿ ਆਪ ਉਮੀਦਵਾਰਾਂ ਤੋਂ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਹੱਤਿਆ ਮਾਮਲੇ 'ਚ ਇਨਸਾਫ ਨਾ ਮਿਲਣ ਤੇ ਅਫਸੋਸ ਜ਼ਾਹਰ ਕਰਨ ਦੇ ਨਾਲ ਇਹ ਵੀ ਪੁੱਛਿਆ ਜਾਵੇ ਕਿ ਵਿਧਾਨ ਸਭਾ ਚੋਣਾਂ ਮੌਕੇ ਰਾਜ ਦੇ ਲੋਕਾਂ ਨਾਲ ਕੀਤੇ ਵਾਅਦਿਆਂ ਤੇ ਖਰਾ ਕਿਉਂ ਨਹੀਂ ਉਤਰੀ ਸਰਕਾਰ। ਉਹਨਾਂ ਮੁੱਖ ਮੰਤਰੀ bhagwant mann ਨੂੰ ਨਾਲ ਨੂੰ ਸੰਬੋਧਿਤ ਹੁੰਦਿਆਂ ਇਹ ਵੀ ਕਿਹਾ ਕਿ ਗੁਜਰਾਤ ਚੋਣਾਂ ਮੌਕੇ ਗੈਂਗਸਟਰ ਗੋਲਡੀ ਬਰਾੜ ਨੂੰ ਗ੍ਰਿਫਤਾਰ ਕਰਨ ਦਾ ਝੂਠਾ ਬਿਆਨ ਕਿਉਂ ਦਿੱਤਾ ਗਿਆ, ਇਹ ਵੀ ਸਵਾਲ ਹੋਣਾ ਚਾਹੀਦਾ। ਉਹਨਾਂ ਕਿਹਾ ਕਿ ਦਰਅਸਲ ਮੁੱਖ ਮੰਤਰੀ ਸਮੇਤ ਮੰਤਰੀ ਤੇ ਵਿਧਾਇਕ ਦਿੱਲੀ ਆਕਿਆਂ ਦੇ ਰਿਮੋਟ ਕੰਟਰੋਲ ਹੇਠ ਚੱਲਦੇ ਨੇ। ਬਲਕੌਰ ਸਿੰਘ ਨੇ ਇਹ ਵੀ ਆਖ ਦਿੱਤਾ ਕਿ ਫਿਲਮੀ ਸਿਤਾਰੇ ਸਲਮਾਨ ਖਾਨ ਦੇ ਘਰ ਨੇੜੇ ਹੋਈ ਗੋਲੀਬਾਰੀ ਤੋਂ ਬਾਅਦ ਉੱਥੋਂ ਦੇ ਰਾਜਸੀ ਆਗੂਆਂ ਅਪਰਾਧੀਆਂ ਖਿਲਾਫ ਸਖਤ ਕਾਰਵਾਈ ਕਰਨ ਦੀ ਗੱਲ ਆਖ ਰਹੇ ਨੇ, ਪਰ ਅਫਸੋਸ ਇਹ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਮੰਤਰੀ ਉਹਨਾਂ ਨੂੰ ਮਿਲਣ ਤੱਕ ਨਹੀਂ ਤਿਆਰ ਨਹੀਂ। ਉਧਰ ਸਿੱਧੂ ਮੂਸੇਵਾਲੇ ਹੱਤਿਆ ਮਾਮਲੇ 'ਚ ਸਾਰੇ ਪੱਚੀ ਮੁਲਜ਼ਮਾਂ ਨੇ ਵੀਡੀਓ ਕਾਨਫਰੰਸਿੰਗ ਰਾਹੀਂ ਜ਼ਿਲ੍ਹਾ ਸੈਸ਼ਨ ਜੱਜ ਦੀ ਅਦਾਲਤ 'ਚ ਪੇਸ਼ਗੀ ਪੇਸ਼ੀ ਭੁਗਤੀ। ਅਦਾਲਤ ਨੇ ਅਗਲੀ ਸੁਣਵਾਈ ਛੱਬੀ ਅਪ੍ਰੈਲ ਤੇ ਪਾ ਦਿੱਤੀ ਹੈ। ਇਸ ਪੇਸ਼ੀ ਦੇ ਦੌਰਾਨ ਹੀ ਅਦਾਲਤ ਕੰਪਲੈਕਸ ਦੇ ਕੋਲ ਹੀ ਇਹ ਮੂਸੇਵਾਲੇ ਦੇ ਪਿਤਾ ਨੇ ਬਿਆਨ ਦਿੱਤਾ। ਇੱਕ ਤਾਂ ਗੋਲਡੀ ਬਰਾੜ ਦਾ ਜ਼ਿਕਰ ਕਰ ਦਿੱਤਾ ਕਿ ਉਦੋਂ ਕਿਉਂ ਝੂਠਾ ਬਿਆਨ ਦਿੱਤਾ ਗਿਆ ਕਿ ਉਸ ਨੂੰ ਗ੍ਰਿਫਤਾਰ ਕਰਕੇ ਡਿਟੇਨ ਕਰਕੇ ਇੱਧਰ ਲਿਆਂਦਾ ਜਾਵੇਗਾ, ਔਰ ਦੂਸਰਾ ਕਿ ਆਪ ਉਮੀਦਵਾਰਾਂ ਨੂੰ ਸਵਾਲ ਪੁੱਛਣੇ ਚਾਹੀਦੇ ਨੇ ਸਿੱਧੂ ਮੂਸੇਵਾਲੇ ਦੇ ਪ੍ਰਸ਼ੰਸਕਾਂ ਨੂੰ ਕਿ ਇਹ ਸਾਰੀਆਂ ਗੱਲਾਂ ਦੇ ਇੱਕ ਤਾਂ ਜਿਹੜੇ ਪਹਿਲਾਂ ਸੂਬੇ ਦੇ ਲੋਕਾਂ ਨਾਲ ਵਾਅਦੇ ਕੀਤੇ ਨੇ ਉਸ ਤੇ ਕਿਉਂ ਨਹੀਂ ਖਰੇ ਉਤਰੇ, ਉਹ ਤਾਂ ਸਵਾਲ ਕਰਨੇ ਹੀ ਕਰਨੇ ਆ, ਤੇ ਨਾਲ ਇਹ ਸਵਾਲ ਵੀ ਕੀਤੇ ਜਾਣ ਜੋ ਸਿੱਧੂ ਮੂਸੇਵਾਲੇ ਦੇ ਨਾਲ ਸੰਬੰਧਿਤ ਨੇ। ਤਾਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਪ੍ਰਸ਼ੰਸਕਾਂ ਨੂੰ, ਲੋਕਾਂ ਨੂੰ ਅਪੀਲ ਕੀਤੀ ਹੈ। ਇਸ ਅਪੀਲ ਦੇ ਬਾਰੇ ਜਾਂ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਮੂੰਹੋਂ ਨਿਕਲੇ ਇਹਨਾਂ ਬੋਲਾਂ ਦੇ ਬਾਰੇ ਤੁਹਾਡਾ ਨਿੱਜੀ ਤੌਰ ਦੇ ਉੱਤੇ ਕੀ ਮੰਨਣਾ ਹੈ, ਤੁਹਾਡਾ ਕੀ ਖਿਆਲ ਹੈ? ਆਪਣੀ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।